ਅੱਜ ਦੇ ਦਿਨ ਗੁਰਤਾ ਗੱਦੀ ਉੱਪਰ ਸਭਾ ਇਮਾਨ ਹੋਏ ਸਨ ਜਦੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਗੁਰਿਆਈ ਪ੍ਰਾਪਤ ਹੋਈ ਤੇ ਉਹਨਾਂ ਨੇ ਸਭ ਤੋਂ ਪਹਿਲਾ ਐਲਾਨ ਜਿਹੜਾ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਜੋ ਸਿੱਖਾਂ ਦਾ ਸਰਮੌਰ ਤਖਤ ਹੈ ਉਸ ਮਹਾਨ ਤਖਤ ਨੂੰ ਸਿਰਜਣ ਵਾਲੇ ਧੰਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕਰਕੇ ਜਿਹੜਾ ਪਹਿਲਾ ਐਲਾਨ ਤੇ ਪਹਿਲਾ ਆਦੇਸ਼ ਸੰਗਤ ਨੂੰ ਦਿੱਤਾ ਉਹ ਇਹ ਸੀ ਕਿ ਹਰ ਸਿੱਖ ਜਦੋਂ ਵੀ ਗੁਰੂ ਦਰਸ਼ਨ ਕਰਨ ਲਈ ਆਵੇ ਵਧੀਆ ਤੋਂ ਵਧੀਆ ਘੋੜਾ ਲੈ ਕੇ ਆਵੇ ਹਰ ਸਿੱਖ ਜਦੋਂ ਵੀ ਦਰਸ਼ਨ ਕਰਨ ਆਵੇ ਵਧੀਆ ਤੋਂ ਵਧੀਆ ਸ਼ਸਤਰ ਲੈ ਕੇ ਆਵੇ ਮਹਾਰਾਜ ਧੰਗ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਫੌਜ ਤਿਆਰ ਕਰਨੀ ਸ਼ੁਰੂ ਕਰ ਦਿੱਤੀ ਜਿਹੜੀ ਗੱਲ ਮੈਂ ਆਪ ਜੀ ਨਾਲ ਸਾਂਝੀ ਕਰਨੀ ਚਾਹਨਾ ਜਦੋਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਫੌਜ ਤਿਆਰ ਕਰਨੀ ਸ਼ੁਰੂ ਕਰਤੀ ਤੇ ਕੁਝ ਢਿੱਲੜ ਕੱਚੇ ਨਾ ਵਾਕਫਕਾਰ ਜਿਹੜੇ ਸਿੱਖ ਸੀ ਉਹਨਾਂ ਚ ਚਰਚਾ ਚੱਲ ਪਈ ਕਹਿੰਦੇ ਜੀ ਆ ਕੀ ਕਰਨ ਲੱਗ ਗਏ ਗੁਰੂ ਹਰਗੋਬਿੰਦ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤਾਂ ਕਦੇ ਘੋੜੇ ਤੇ ਸ਼ਸਤਰ ਮੰਗਾਏ ਨਹੀਂ ਸੀ ਨਾ ਕਦੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਫੌਜ ਰੱਖੀ ਨਤੀਜੇ ਪਾਤਸ਼ਾਹ ਨੇ ਨਾ ਚੌਥੇ ਪਾਤਸ਼ਾਹ ਨੇ ਨਾ ਪੰਜਵੇਂ ਪਾਤਸ਼ਾਹ ਨੇ ਆ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਇਹ ਨਵੇਂ ਹੀ ਕਾਰਜ ਦਾ ਐਲਾਨ ਕਰਤਾ ਚਰਚਾ ਸ਼ੁਰੂ ਹੋ ਗਈ ਤੇ ਉਸ ਚਰਚਾ ਨੂੰ ਭਾਈ ਗੁਰਦਾਸ ਜੀ ਨੇ ਬੰਦ ਕੀਤਾ ਭਾਈ ਗੁਰਦਾਸ ਜੀ ਨੇ ਸਾਰਿਆਂ ਨੂੰ ਇਕੱਠਿਆਂ ਕਰਕੇ ਕਿਹਾ ਕਹਿੰਦੇ ਗੱਲ ਸੁਣੋ ਕਹਿੰਦੇ ਹਾਂਜੀ ਕਹਿੰਦੇ ਕੀ ਕਰਦੇ ਹੋ ਬਹੁਤੇ ਸਿੱਖ ਜਿਹੜੇ ਸੀ ਉੱਠ ਕੇ ਕਹਿਣ ਲੱਗੇ ਭਾਈ ਸਾਹਿਬ ਦੀ ਖੇਤੀ ਕਰਦੇ ਆ ਕਹਿੰਦੇ ਕੀ ਕਰਦੇ ਹੋ ਜਦੋਂ ਖੇਤੀ ਕਰਦੇ ਹਾਂ ਕਾਦੀ ਖੇਤੀ ਕਰਦੇ ਹਾਂ ਕਿਵੇਂ ਕਰਦੇ ਹਾਂ ਕਹਿੰਦੇ ਜੀ ਜ਼ਮੀਨ ਤਿਆਰ ਕਰਦੇ ਆ ਫੇਰ ਕਹਿੰਦੇ ਬੀ ਬੀਜਦੇ ਆ ਫਿਰ ਜਦੋਂ ਜੀਬੀ ਪੁੰਗਰੇ ਆਉਂਦਾ ਫਿਰ ਕਹਿੰਦੇ ਸਮੇਂ-ਸਮੇਂ ਤੇ ਪਾਣੀ ਲਾਉਣੇ ਆ ਫਿਰ ਫਸਲ ਪੱਕ ਜਾਂਦੀ ਹੈ ਕਹਿੰਦੇ ਵੱਢ ਲੈਣੇ ਕਹਿੰਦੇ ਜਦੋਂ ਤੁਹਾਡੀ ਫਸਲ ਪੱਕਣ ਤੇ ਆ ਜੇ ਤੇ ਤੁਹਾਡੀ ਪੱਕੀ ਹੋਈ ਫਸਲ ਨੂੰ ਆਵਾਰਾ ਪਸ਼ੂ ਜਿਹੜੇ ਆ ਉਹ ਖਾਣ ਦਾ ਯਤਨ ਕਰਨ ਫਿਰ ਤੁਸੀਂ ਕੀ ਕਰਦੇ ਹੋ ਕਹਿੰਦੇ ਜੀ ਜਾਂ ਤਾਂ ਕਹਿੰਦੇ ਖੇਤ ਦੇ ਤੇ ਦਿਵਾਲੇ ਕੰਡਿਆਲੀ ਵਾੜ ਲਾਉਣੇ ਆ ਤੇ ਜੇ ਬਰਾੜ ਭੰਨ ਕੇ ਪਸ਼ੂ ਅੰਦਰ ਵੜਨ ਦਾ ਯਤਨ ਕਰੇ ਫੇਰ ਕੀ ਕਰਦੇ ਹੋ ਫੇਰ ਕਹਿੰਦੇ ਜੀ ਡਾਂਗ ਚੁੱਕ ਕੇ ਆਵਾਰਾ ਪਸ਼ੂਆਂ ਦੇ ਸਿੰਘਾਂ ਦੇ ਮਾਰਦੇ ਆ ਤੇ ਭਾਈ ਗੁਰਦਾਸ ਜੀ ਮਹਾਰਾਜ ਜੀ ਕਹਿਣ ਲੱਗੇ ਕਹਿੰਦੇ ਸਾਧ ਸੰਗਤ ਜੀ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵੀ ਤਾਂ ਇਹੋ ਹੀ ਕਰਨ ਲੱਗੇ ਆ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਿੱਖੀ ਦਾ ਬੀ ਬੀਜਿਆ ਬਾਕੀ ਗੁਰੂ ਸਾਹਿਬਾਨ ਨੇ ਗੋਡੀ ਕੀਤੀ ਤਾਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਹੂ ਨਾਲ ਸਿੰਜਿਆ ਤੇ ਜਦੋਂ ਅੱਜ ਸਿੱਖੀ ਦੀ ਫਸਲ ਜਿਹੜੀ ਹੈ ਉਹ ਲਹਾ ਲਹਾਉਣ ਲੱਗ ਪਈ ਹੈ ਤੇ ਦਿੱਲੀ ਦਾ ਇਹ ਜਾਬਰ ਇਸ ਫਸਲ ਨੂੰ ਉਜਾੜਨਾ ਚਾਹੁੰਦਾ ਹੈ ਤੇ ਧਾਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਇਹ ਵਾੜ ਕਰਨ ਵਾਸਤੇ ਉਸ ਪਸ਼ੂ ਨੂੰ ਰੋਕਣ ਵਾਸਤੇ ਤੁਹਾਡੇ ਤੋਂ ਘੋੜੇ ਤੇ ਹਥਿਆਰ ਮੰਗੇ ਆ ਦੱਸੋ ਕਹਿੰਦੇ ਗਲਤ ਕੀ ਹੈ ਫੇਰ ਸਮਝ ਲੱਗ ਗਈ ਸਿੱਖਾਂ ਨੂੰ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਉਸ ਵਕਤ ਜਿਹੜੇ ਸਿਆਣੇ ਆਗੂ ਸੀ ਉਹਨਾਂ ਨੇ ਸੋਚਿਆ ਕਿ ਸੰਸਥਾ ਦਾ ਅਸੀਂ ਬਣਾ ਲਈਏ ਗੁਰਦੁਆਰਾ ਪਰਮੰਧ ਨੂੰ ਸੰਭਾਲਣ ਵਾਸਤੇ ਪਰ ਇਸ ਸੰਸਥਾ ਦਾ ਕੋਈ ਨੁਕਸਾਨ ਨਾ ਕਰੇ ਸਾਨੂੰ ਇਸ ਸੰਸਥਾ ਦੇ ਦਿਵਾਲੇ ਵਾੜ ਕਰਨੀ ਚਾਹੀਦੀ ਹੈ ਗੁਰੂ ਅਰਗਵਿੰਦ ਸਾਹਿਬ ਮਹਾਰਾਜ ਨੇ ਕਿਹਾ ਹੈ ਕਿ ਜਦੋਂ ਸੰਸਥਾ ਪਰਜਵਾਨ ਹੋ ਜੇ ਜਿਵੇਂ ਸਿੱਖੀ ਪਰਜਵਾਨ ਹੋਈ ਸੀ ਤੇ ਉਹਨਾਂ ਨੇ ਵਾੜ ਕਰਨ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਫੌਜਾਂ ਦੀ ਸਿਰਜਣਾ ਕੀਤੀ ਸੀ ਉਵੇਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਸੰਸਥਾ ਹੈ ਤੇ ਇਹਦੀ ਰਾਖੀ ਕਰਨ ਵਾਸਤੇ ਸਾਨੂੰ ਵਾਰਡ ਕਰਨੀ ਚਾਹੀਦੀ ਹੈ ਤੇ ਸਿਆਣੇ ਤੇ ਸਮਝਦਾਰ ਸਿੱਖਾਂ ਨੇ ਕਿਹਾ ਕਿ ਵਾਰਡ ਜਿਹੜੀ ਕਰਨੀ ਹੈ ਤਾਂ ਫਿਰ ਸਾਨੂੰ ਇੱਕ ਦਲ ਬਣਾਉਣਾ ਪਊਗਾ ਤੇ ਉਹ ਦਲ ਜਿਹੜਾ ਸੀ ਵਾਰਡ ਦੇ ਰੂਪ ਦੇ ਵਿੱਚ ਬਣਾਇਆ ਜਿਹਦਾ ਨਾਂ ਰੱਖਿਆ ਸ਼ਰੋਮਣੀ ਅਕਾਲੀ ਦਲ ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਬਚਨ ਹੈ ਇੱਕ ਬਾਣੀ ਦੇ ਵਿੱਚ ਉਹ ਕਹਿੰਦੇ ਰਾਜੇ ਪਾਪ ਕਮਾਮ ਦੇ ਉਲਟੀ ਬਾੜ ਖੇਤ ਕਉ ਖਾਏ ਤੇ ਪਿਛਲੇ ਸਮੇਂ ਦੌਰਾਨ ਦੇਖਿਆ ਕਿ ਬਾੜ ਹੀ ਜੜੀ ਆ ਉਹ ਸਾਡੀਆਂ ਸੰਸਥਾਵਾਂ ਨੂੰ ਝੁੰਡ ਗਈ। ਬਾੜ ਹੀ ਸਾਡੀਆਂ ਸੰਸਥਾਵਾਂ ਦਾ ਬੇੜਾਗਰਕ ਕਰ ਗਈ। ਜਿਸ ਕੌਮ ਦੀਆਂ ਸਾਤ ਸੰਗਤਜੀ ਸੰਸਥਾਵਾਂ ਮਜ਼ਬੂਤ ਹੁੰਦੀਆਂ ਉਹ ਕੌਮ ਮਜ਼ਬੂਤ ਹੁੰਦੀ ਹੈ ਤੇ ਜਿਸ ਕੌਮ ਦੀਆਂ ਸੰਸਥਾਵਾਂ ਚਰਮਰਾ ਜਾਂਦੀਆਂ ਉਹ ਕੌਮ ਚਰਮਰਾ ਜਾਂਦੀ ਹੈ। ਚਾਹੇ ਉਹ ਇਸਾਈ ਹੈ ਚਾਹੇ ਉਹ ਇਸਲਾਮ ਹੈ ਚਾਹੇ ਉਹ ਬੌਧ ਹੈ ਚਾਹੇ ਉਹ ਜੈਨ ਹੈ ਕਿ ਚਾਹੇ ਉਹ ਸਿੱਖ ਧਰਮ ਹੈ ਜਿਹਦੀਆਂ ਸੰਸਥਾਵਾਂ 'ਚ ਮਜ਼ਬੂਤੀ ਉਹ ਕੌਮ 'ਚ ਮਜ਼ਬੂਤੀ ਤੇ ਅੱਜ ਸਾਡੀਆਂ ਧਾਰਮਿਕ ਸੰਸਥਾਵਾਂ ਵੀ ਕਮਜ਼ੋਰ ਹੋ ਗਈਆਂ ਨੇ ਤੇ ਸਾਡੀ ਰਾਸ਼ੀ ਸ਼ਕਤੀ ਜਿਹੜੀ ਹੈ ਇਹ ਵੀ ਖਿਰ-ਖਿਰ ਹੋ ਗਈ ਹੈ ਇਹ ਖਿਰ-ਖਿਰ ਕਰ ਦਿੱਤੀ ਗਈ ਹੈ ਅੱਜ ਜਿਹੜਾ ਇਕੱਠ ਅਸੀਂ ਕੀਤਾ ਹੈ ਇਹ ਇਸ ਲਈ ਕੀਤਾ ਹੈ ਤਾਂ ਕਿ ਅਸੀਂ ਇਕੱਠੇ ਹੋ ਕੇ ਆਪਣੀ ਰਾਜਨੀਤਿਕ ਮਜ਼ਬੂਤੀ ਵੀ ਕਰ ਸਕੀਏ ਤੇ ਆਪਣੀਆਂ ਸੰਸਥਾਵਾਂ ਨੂੰ ਮਜ਼ਬੂਤ ਕਰਨ ਦੇ ਲਈ ਵੀ ਅਸੀਂ ਜਿਹੜਾ ਜਦੋਜਹਿਦ ਕਰ ਸਕੀਏ ਜੇ ਅਸੀਂ ਧਾਰਮਿਕ ਤੌਰ ਤੇ ਮਜ਼ਬੂਤ ਹੋਵਾਂਗੇ ਤੇ ਰਾਜਨੀਤਿਕ ਤੌਰ ਤੇ ਮਜ਼ਬੂਤ ਹੋਵਾਂਗੇ ਜੇ ਅਸੀਂ ਰਾਜਨੀਤਿਕ ਤੌਰ ਤੇ ਮਜ਼ਬੂਤ ਹੋਵਾਂਗੇ ਤੇ ਅਸੀਂ ਧਾਰਮਿਕ ਤੌਰ ਤੇ ਵੀ ਮਜ਼ਬੂਤ ਰਹਿ ਸਕਾਂਗੇ ਤੁਹਾਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਇੱਕ ਹੋਰ ਬਚਨ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਹੈ ਉਹ ਕਹਿੰਦੇ ਕਾਲ ਨਹੀਂ ਜੋਗ ਨਹੀਂ ਨਹੀਂ ਸਤ ਦਾ ਟੱਬ ਥਾਂ ਨਸ਼ਟ ਜਗ ਪ੍ਰਸ਼ਟ ਹੋਏ ਡੂਬ ਤਾਇ ਬਜਾ ਕਰ ਕਹਿੰਦੇ ਪਤਾ ਹੈ ਸੰਸਾਰ ਕਦੋਂ ਡੁੱਬਦਾ ਹੈ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸਾਨੂੰ ਦੱਸਦੇ ਆ ਕਹਿੰਦੇ ਪਤਾ ਹੈ ਸੰਸਾਰ ਕਦੋਂ ਡੁੱਬਦਾ ਹੈ ਸੰਸਾਰ ਉਦੋਂ ਡੁੱਬਦਾ ਹੈ ਜਦੋਂ ਧਾਰਮਿਕ ਸੰਸਥਾਵਾਂ ਦੇ ਵਿੱਚ ਉਪਦਰ ਸ਼ੁਰੂ ਹੋ ਜਾਂਦਾ ਹੈ ਤੇ ਇਹ ਸ਼ਬਦ ਪਤਾ ਕਿੱਥੇ ਉਚਾਰਿਆ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹ ਸ਼ਬਦ ਉਚਾਰਿਆ ਸੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬ੍ਰਿੰਦਾਬਨ ਦੀ ਧਰਤੀ ਦੇ ਉੱਤੇ ਹੋਲੀਆਂ ਦਾ ਦਿਨ ਸੀ ਤੇ ਮੰਦਿਰ ਦੇ ਵਿੱਚ ਮੰਦਿਰ ਪਰਿਸਰ ਦੇ ਵਿੱਚ ਮੰਦਿਰ ਕੰਪਲੈਕਸ ਦੇ ਵਿੱਚ ਕੁਝ ਲੋਕ ਹੋਲੀ ਖੇਡ ਰਹੇ ਸੀ ਬੜੇ ਭੱਦੇ ਟੰਗ ਦੇ ਨਾਲ ਹੋਲੀ ਖੇਡ ਰਹੇ ਸੀ ਭਾਈ ਮਰਦਾਨਾ ਜੀ ਨੇ ਸਵਾਲ ਕੀਤਾ ਕਹਿੰਦੇ ਮਹਾਰਾਜ ਇਹ ਮੰਦਿਰ ਧਰਮ ਦਾ ਸਥਾਨ ਹੈ ਪਰ ਇਸ ਮੰਦਿਰ ਧਰਮ ਦੇ ਸਥਾਨ ਦੇ ਵਿੱਚ ਆ ਕੀ ਹੋ ਰਿਹਾ ਹੈ ਕੀ ਕਰ ਰਹੇ ਆ ਲੋਕ ਤੁਹਾਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬ੍ਰਾਹਮਣਾ ਨੂੰ ਬੁਲਾਇਆ ਜਿਹੜੇ ਪੁਜਾਰੀ ਸੀ ਉੱਥੋਂ ਦੇ ਉਹਨਾਂ ਨੂੰ ਬੁਲਾਇਆ ਉਹ ਕਹਿਣ ਲੱਗੇ ਕੀ ਹੋ ਰਿਹਾ ਹੈ ਇਹ ਤਾਂ ਧਰਮ ਦੇ ਸਥਾਨ ਹੈ ਧਰਮ ਦੇ ਸਥਾਨ ਤੋਂ ਧਰਮ ਪੁੰਗਰਨਾ ਚਾਹੀਦਾ ਹੈ ਧਰਮ ਫੈਲਣਾ ਚਾਹੀਦਾ ਹੈ ਕਹਿਣ ਲੱਗੇ ਮਹਾਰਾਜ ਲੋਕ ਕਲੀ ਹੋ ਗਏ ਨੇ ਪੰਡਤ ਕਹਿਣ ਲੱਗੇ ਮਹਾਰਾਜ ਲੋਕ ਕਲੀ ਹੋ ਗਏ ਨੇ ਤੇ ਤੁਹਾਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਕਿ ਜਦੋਂ ਕਲੀ ਲੋਕ ਧਾਰਮਿਕ ਅਸਥਾਨ ਦੇ ਵਿੱਚ ਵੜ ਕੇ ਉਹ ਪੱਧਰ ਕਰਦੇ ਆ ਉਦੋਂ ਜਗਤ ਨੂੰ ਡੁੱਬਣੋਂ ਕੋਈ ਬਚਾ ਨਹੀਂ ਸਕਦਾ ਹੈ ਉਦੋਂ ਜਗਤ ਨੂੰ ਸੰਸਾਰ ਨੂੰ ਡੁੱਬਣੋਂ ਕੋਈ ਬਚਾ ਨਹੀਂ ਸਕਦਾ ਜਦੋਂ ਧਾਰਮਿਕ ਪ੍ਰਬੰਧ ਦੇ ਵਿੱਚ ਕਲੀ ਲੋਕ ਜਿਹੜੇ ਆ ਉਹ ਦਾਖਲ ਹੋ ਜਾਂਦੇ ਨੇ ਇਸ ਸਾਧ ਸੰਗਤ ਜੀ ਸਾਨੂੰ ਗੁਰਬਾਣੀ ਸਿਖਾਉਂਦੀ ਹੈ ਇਹ ਧਾਰਮਿਕ ਸਥਾਨ ਚਾਹੇ ਉਹ ਮੰਦਿਰ ਹੈ ਚਾਹੇ ਉਹ ਮਸਜਿਦ ਹੈ ਚਾਹੇ ਉਹ ਗੁਰਦੁਆਰਾ ਹੈ ਚਾਹੇ ਉਹ ਚਰਚ ਹੈ ਇਥੇ ਧਰਮ ਪੁੰਗਰਨਾ ਚਾਹੀਦਾ ਹੈ ਇਥੇ ਧਰਮ ਪੁੰਗਰਨਾ ਚਾਹੀਦਾ ਹੈ ਇਥੇ ਅਧਰਮ ਦੀ ਕੋਈ ਗਾਥਾ ਨਹੀਂ ਹੋਣੀ ਚਾਹੀਦੀ ਇਹ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਸਮਝਾਇਆ ਅੱਜ ਸਭ ਤੋਂ ਵੱਡੀ ਜ਼ਰੂਰਤ ਸਾਧ ਸੰਗਤ ਜੀ ਆਪਣੇ ਧਾਰਮਿਕ ਅਸਥਾਨਾਂ ਨੂੰ ਮਜ਼ਬੂਤ ਕਰਨ ਦੀ ਜ਼ਰੂਰਤ ਹੈ ਔਰ ਉਹ ਜ਼ਿੰਮੇਵਾਰੀ ਧਾਰਮਿਕ ਆਗੂਆਂ ਦੀ ਬਧੇਰੇ ਹੁੰਦੀ ਹੈ ਮੈਂ ਅਮਰੀਕਾ ਦੀ ਧਰਤੀ ਦੇ ਉੱਤੇ ਵੀ ਇੰਗਲੈਂਡ ਦੇ ਇਤਿਹਾਸ ਦੇ ਵਿੱਚੋਂ ਇੱਕ ਗਾਥਾ ਸੁਣਾਈ ਸੀ ਤੁਹਾਡੇ ਨਾਲ ਵੀ ਸਾਂਝੀ ਕਰ ਦੇਣਾ ਇੰਗਲੈਂਡ ਦੇ ਇਤਿਹਾਸ ਦੇ ਵਿੱਚ ਇੱਕ ਰਾਜਾ ਉਥੋਂ ਦੀ ਚਰਚ ਦਾ ਪੋਪ ਦਾ ਚਾਇਨ ਕਰਦਾ ਸੀ ਤੇ ਜਿਹੜਾ ਚਰਚ ਦਾ ਪੋਪ ਹੁੰਦਾ ਸੀ ਉਹ ਦੇਸ਼ ਦਾ ਪ੍ਰਧਾਨ ਮੰਤਰੀ ਵੀ ਨਾਲ ਹੁੰਦਾ ਸੀ ਚਰਚ ਬੜੀ ਪਾਵਰਫੁਲ ਹੁੰਦੀ ਸੀ ਉਹਨਾਂ ਸਮਿਆਂ ਦੇ ਵਿੱਚ ਚਰਚ ਦਾ ਰਾਜਾ ਜਿਹੜਾ ਹੈ ਉਹ ਚਰਚ ਦੇ ਪੋਪ ਦਾ ਜਿਹੜਾ ਨਿਯੁਕਤੀ ਕਰਦਾ ਸੀ ਤੇ ਚਰਚ ਦਾ ਪੋਪ ਜਿਹੜਾ ਹੈ ਉਹ ਦੇਸ਼ ਦਾ ਪ੍ਰਧਾਨ ਮੰਤਰੀ ਵੀ ਹੁੰਦਾ ਸੀ ਇੱਕ ਨੌਜਵਾਨ ਨੂੰ ਰਾਜੇ ਨੇ ਬਹੁਤ ਇੰਟੈਲੀਜੈਂਟ ਦੇਖ ਕੇ ਜਿਹੜਾ ਸੀ ਉਹਨੂੰ ਪੜਾਇਆ ਤੇ ਪੜਾਉਣ ਤੋਂ ਬਾਅਦ ਉਹਦੇ ਤੇ ਪਰ ਉਪਕਾਰ ਕੀਤਾ ਉਹਨੂੰ ਆਪਣੀ ਇੰਗਲੈਂਡ ਦੀ ਜਿਹੜੀ ਚਰਚ ਹੈ ਕਾਰਡੀਨਲ ਚਰਚ ਉਹਦਾ ਪੋਪ ਸਥਾਪਿਤ ਕਰ ਦਿੱਤਾ ਉਹ ਮੁਲਕ ਦਾ ਪ੍ਰਧਾਨ ਮੰਤਰੀ ਵੀ ਬਣ ਗਿਆ ਇੱਕ ਸਮਾਂ ਆਇਆ ਕਿ ਰਾਜੇ ਦਾ ਇੱਕ ਲੜਕੀ ਦੇ ਨਾਲ ਸਨੇਹ ਹੋ ਗਿਆ ਤੇ ਉਹ ਲੜਕੀ ਦੇ ਨਾਲ ਸ਼ਾਦੀ ਕਰਵਾਉਣਾ ਚਾਹੁੰਦਾ ਸੀ ਪਰ ਈਸਾਈ ਲਾਅ ਹੈ ਕਿ ਜਿੰਨਾ ਚਿਰ ਇੱਕ ਪਤਨੀ ਜਿਹੜੀ ਪਹਿਲੋ ਹੈ ਉਹਨੂੰ ਤਲਾਕ ਨਹੀਂ ਦਿੱਤਾ ਜਾਂਦਾ ਦੂਜਾ ਵਿਆਹ ਨਹੀਂ ਕਰਵਾ ਸਕਦਾ ਔਰ ਇਹੀ ਈਸਾਈ ਲਾਅ ਜਿਹੜਾ ਹੈ ਉਹ ਦੁਨੀਆ ਭਰ ਦੇ ਕਾਨੂੰਨ ਦਾ ਹਿੱਸਾ ਬਣਿਆ ਇਹ ਈਸਾਈ ਲਾਅ ਹੈ ਈਸਾਈ ਕਾਨੂੰਨ ਹੈ ਕਿ ਇੱਕ ਪਤਨੀ ਦੇ ਰਹਿਂਦੇ ਆ ਕੋਈ ਵਿਅਕਤੀ ਦੂਜਾ ਵਿਆਹ ਨਹੀਂ ਕਰਾ ਸਕਦਾ ਜੇ ਉਹਨੇ ਦੂਜਾ ਵਿਆਹ ਕਰਾਉਣੇ ਤੇ ਪਹਿਲੀ ਪਤਨੀ ਨੂੰ ਤਲਾਕ ਦੇਣਾ ਪਊਗਾ ਉਹ ਰਾਜਾ ਕਹਿਣ ਲੱਗਿਆ ਪੋਪ ਨੂੰ ਕਹਿੰਦਾ ਮੈਂ ਲੜਕੀ ਨਾਲ ਵਿਆਹ ਕਰਾਉਣਾ ਹੈ ਮੈਂ ਪਹਿਲੀ ਪਤਨੀ ਨੂੰ ਤਲਾਕ ਵੀ ਨਹੀਂ ਦੇਣਾ ਤੂੰ ਕਾਨੂੰਨ ਦੇ ਵਿੱਚ ਤਬਦੀਲੀ ਕਰ ਦੇ ਫਤਵਾ ਜਾਰੀ ਕਰ ਦੇ ਹੁਕਮਨਾਮਾ ਜਾਰੀ ਕਰ ਦੇ ਕਿ ਬਾਕੀਆਂ ਨੂੰ ਅਧਿਕਾਰ ਨਹੀਂ ਹੈ ਲੇਕਿਨ ਰਾਜੇ ਨੂੰ ਅਧਿਕਾਰ ਹੈ ਇੱਕ ਪਤਨੀ ਦੇ ਹੁੰਦਿਆਂ ਦੂਜਾ ਵਿਆਹ ਕਰਾਉਣ ਦਾ ਉਹ ਰਾਜੇ ਨੂੰ ਕਹਿੰਦਾ ਰਾਜਾ ਸਾਹਿਬ ਮੈਂ ਇਹ ਨਹੀਂ ਕਰ ਸਕਦਾ ਤੂੰ ਮੈਥੋਂ ਭਾਂਡੇ ਮਜਵਾਲਾ ਮੈਂ ਭਾਂਡੇ ਮਾਂਜ ਦੂੰਗਾ ਤੂੰ ਮੈਥੋਂ ਕੱਪੜੇ ਧਵਾਲਾ ਮੈਂ ਤੇਰੇ ਕੱਪੜੇ ਧੋ ਦੂੰਗਾ ਪਰ ਧਰਮ ਦੇ ਕਾਨੂੰਨ ਦੇ ਵਿੱਚ ਮੈਂ ਤਬਦੀਲੀ ਨਹੀਂ ਕਰ ਸਕਦਾ ਰਾਜਾ ਕਹਿਣ ਲੱਗਿਆ ਜੇ ਤੂੰ ਧਰਮ ਦੇ ਕਾਨੂੰਨ ਦੇ ਵਿੱਚ ਤਬਦੀਲੀ ਨਹੀਂ ਕਰ ਸਕਦਾ ਤੈਨੂੰ ਪਤਾ ਹੈ ਮੈਂ ਤੈਨੂੰ ਕੋਪ ਦੇ ਉਹਦੇ ਤੋਂ ਬਰਖਾਸਤ ਕਰ ਸਕਦਾ ਉਸ ਵਕਤ ਨਿਜਮ ਸੀ ਰਾਜਾ ਹੀ ਨਿਯੁਕਤ ਕਰਦਾ ਸੀ ਤੇ ਰਾਜਾ ਹੀ ਬਰਖਾਸਤ ਕਰਦਾ ਸੀ ਕਾਰਡੀਨਲ ਨੂੰ ਕਹਿੰਦਾ ਤੈਨੂੰ ਪਤਾ ਮੈਂ ਬਰਖਾਸਤ ਕਰ ਸਕਦਾ ਤੈਨੂੰ ਉਹ ਕਹਿੰਦਾ ਫਿਰ ਮੈਂ ਸਿਧਾਂਤ ਨਹੀਂ ਤਿਆਗ ਸਕਦਾ ਤੂੰ ਮੈਨੂੰ ਬਰਖਾਸਤ ਕਰਨਾ ਹੈ ਬਰਖਾਸਤ ਕਰ ਦੇ ਪਰ ਮੈਂ ਸਿਧਾਂਤ ਨਹੀਂ ਤਿਆਗ ਸਕਦਾ ਜਿਵੇਂ ਸਿੱਖ ਇਤਿਹਾਸ ਦੇ ਵਿੱਚ ਵੀ ਇੱਕ ਘਟਨਾ ਵਾਪਰੀ ਹੈ 22 ਮੰਦੀਆਂ ਸਥਾਪਿਤ ਕੀਤੀਆਂ ਸੀ ਧੰਗੁਰੂ ਅਮਰਦਾਸ ਜੀ ਮਹਾਰਾਜ ਨੇ ਉਹਨਾਂ ਦੇ ਵਿੱਚੋਂ ਇੱਕ ਮੰੰਦੀ ਸੀ ਬਾਬਾ ਹੰਧਾਲ ਦੇ ਕੋਲ ਬਾਬੇ ਹੰਧਾਲ ਦਾ ਇੱਕ ਪੁੱਤਰ ਹੋਇਆ ਜਿਹਦੇ ਨਾਂ ਸੀ ਵਿਧੀ ਚੰਦ ਇੱਕ ਤਾਂ ਬਾਬਾ ਵਿਧੀ ਚੰਦ ਜੀ ਬਹਾਦਰ ਹੋਏ ਆ ਨਾ ਛੇਵੇਂ ਪਾਤਸ਼ਾਹ ਦੇ ਵੇਲੇ ਉਹ ਤਾਂ ਬੜੇ ਸੂਰਬੀਰ ਸੀ ਇਹ ਵਿਧੀ ਚੰਦ ਹੋਰ ਸੀ ਬਾਬੇ ਹੰਧਾਲ ਦਾ ਪੁੱਤਰ ਸੀ ਜਦੋਂ ਬਾਬਾ ਹੰਧਾਲ ਜੀ ਚਲਾਣਾ ਕਰ ਗਏ ਤੇ ਇਹ ਵਿਧੀ ਚੰਦ ਜਿਹੜਾ ਸੀ ਨਾ ਇਹ ਆਪਣੇ ਪਿਤਾ ਦੀ ਜਗ੍ਹਾ ਦੇ ਉੱਤੇ ਮੰਜੀਦਾਰ ਬਣਨ ਦੀ ਬਜਾਏ ਗੁਰੂ ਘਰ ਦਾ ਸ਼ਰੀਕ ਬਣ ਗਿਆ ਆਪਣੇ ਆਪ ਨੂੰ ਗੁਰੂ ਕਹਿਣਾ ਸ਼ੁਰੂ ਕਰਤਾ ਜਦੋਂ ਗੁਰੂ ਕਹਿਣਾ ਸ਼ੁਰੂ ਕਰਤਾ ਨਾ ਤੇ ਜਿਹੜੇ ਲੋਕ ਬਾਬਾ ਹੰਧਾਲ ਨਾਲ ਜੁੜੇ ਸੀ ਉਹਨਾਂ ਦੇ ਵਿੱਚੋਂ 50 60% ਲੋਕ ਉਹਨੂੰ ਗੁਰੂ ਕਹਿਣ ਲੱਗ ਪਏ। ਲੇਕਿਨ ਹੋਇਆ ਕਿ ਉਹਦਾ ਆਚਾਰ ਮਾੜਾ ਸੀ, ਵਿਵਹਾਰ ਮਾੜਾ ਸੀ। ਉਹਨੇ ਇੱਕ ਵੇਸਵਾ ਦੇ ਨਾਲ ਸ਼ਾਦੀ ਕਰ ਲਈ। ਜਦੋਂ ਵੇਸਵਾ ਦੇ ਨਾਲ ਸ਼ਾਦੀ ਕਰ ਲਈ ਤੇ ਲੋਕਾਂ ਨੇ ਉਹਨੂੰ ਸਵਾਲ ਕਰਨੇ ਸ਼ੁਰੂ ਕਰਤੇ ਕਹਿੰਦੇ ਬਾਬਾ ਜੀ ਆਹ ਕੀ? ਤੁਸੀਂ ਵੇਸਵਾ ਨਾਲ ਵਿਆਹ ਕਰਾ ਲਿਆ? ਤੁਸੀਂ ਤਾਂ ਪਹਿਲਾਂ ਸ਼ਾਦੀ ਛੋਧਾ ਪਹਿਲੇ ਵਿਆਹੇ ਹੋਏ ਹੋ ਤੁਸੀਂ ਤਾਂ ਵੇਸਵਾ ਘਰੇ ਰੱਖ ਲਈ। ਤੇ ਉਹ ਜਿਹੜਾ ਬਿਧੀ ਚੰਦ ਸੀ ਨਾ ਬਾਬੇ ਹੰਧਾਲ ਦਾ ਪੁੱਤਰ ਉਹ ਕਹਿੰਦਾ ਗੁਰੂ ਨੂੰ ਅਧਿਕਾਰ ਹੁੰਦਾ ਹੈ ਚੇਲਿਆਂ ਨੂੰ ਅਧਿਕਾਰ ਨਹੀਂ ਹੁੰਦਾ ਗੁਰੂ ਕੁਝ ਵੀ ਕਰ ਸਕਦਾ ਹੁੰਦਾ ਉਹ ਕਹਿਣ ਲੱਗੇ ਜੀ ਗੁਰੂ ਕੁਝ ਵੀ ਕਰ ਸਕਦੇ ਕਹਿੰਦਾ ਹਾਂ ਗੁਰੂ ਨੂੰ ਅਧਿਕਾਰ ਹੁੰਦਾ ਹੈ ਕਹਿੰਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤਾਂ ਕੀਤਾ ਨਹੀਂ ਨਾ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਨਾ ਗੁਰੂ ਅਮਰਦਾਸ ਜੀ ਨੇ ਤੇ ਉਸ ਵਿਧੀਚੰਦ ਨੇ ਸਾਡੀਆਂ ਜਿਹੜੀਆਂ ਜਨਮ ਸਾਖੀਆਂ ਸੀ ਉਹਨਾਂ ਨੂੰ ਤਬਦੀਲ ਕਰਤਾ ਸੀ ਬਦਲ ਦਿੱਤਾ ਸੀ ਔਰ ਇਸ ਘਟਨਾ ਦਾ ਉਲੇਖ ਮਿਲਦਾ ਹੈ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਸਾਡੀਆਂ ਜਨਮ ਸਾਖੀਆਂ ਦੇ ਵਿੱਚ ਅਰਲੇ ਪਾਤੇ ਸੀ ਆਪਣੇ ਗਲਤ ਕਰਮ ਨੂੰ ਸਹੀ ਸਾਬਤ ਕਰਨ ਦੇ ਲਈ ਉਹਨੇ ਇਤਿਹਾਸ ਨਾਲ ਖਲਵਾੜ ਕੀਤਾ ਸੀ ਸਾਡੇ ਨਾਲ ਉਵੇਂ ਹੀ ਉਹ ਰਾਜਾ ਕਹਿਣ ਲੱਗਿਆ ਕਹਿੰਦਾ ਤੈਨੂੰ ਨਿਯਮ ਬਦਲਣਾ ਪਊਗਾ ਉਹ ਕਹਿੰਦਾ ਮੈਂ ਸਿਧਾਂਤ ਨਹੀਂ ਬਦਲ ਸਕਦਾ ਕਿਉਂਕਿ ਜੇ ਮੈਂ ਸਿਧਾਂਤ ਬਦਲਤਾ ਨਾ ਤੇ ਅਹੁਦਾ ਰੱਖ ਲਿਆ ਮੈਂ ਅਹੁਦਾ ਤਾਂ ਮੰਨ ਲੂੰਗਾ 2-4 ਸਾਲ 5 ਸਾਲ 10 ਸਾਲ ਪਰ ਮੇਰੀਆਂ ਕੁਲਾ ਕਲੰਕਤ ਹੋ ਜਾਣਗੀਆਂ ਮੇਰੇ ਪੁੱਤਰਿਆਂ ਨੂੰ ਮੇਰੇ ਪੜਪੁੱਤਰਿਆਂ ਨੂੰ ਲੋਕ ਕਿਹਾ ਕਰਨਗੇ ਕਿ ਇਹਨਾਂ ਦਾ ਬਡੇਰਾ ਸੀ ਜਿਨੇ ਈਸਾਈ ਮਰਿਆਦਾ ਦੇ ਵਿੱਚ ਤਬਦੀਲੀ ਕੀਤੀ ਸੀ ਦਖਲਅੰਦਾਜ਼ੀ ਕੀਤੀ ਸੀ ਇੱਕ ਰਾਜੇ ਦੇ ਕਹਿਣ ਦੇ ਉੱਤੇ ਕੀਤੀ ਸੀ ਇਸ ਕਰਕੇ ਰਾਜਾ ਸਾਹਿਬ ਮੈਂ ਅਹੁਦਾ ਛੱਡ ਸਕਦਾ ਹਾਂ ਪਰ ਮੈਂ ਮਰਿਆਦਾ ਦੇ ਵਿੱਚ ਜਾਂ ਸਿਧਾਂਤ ਦੇ ਨਾਲ ਸਮਝੌਤਾ ਨਹੀਂ ਕਰ ਸਕਦਾ ਰਾਜੇ ਨੇ ਉਹਨੂੰ ਬਰਖਾਸਤ ਕਰਤਾ ਜਦੋਂ ਰਾਜੇ ਨੇ ਬਰਖਾਸਤ ਕਰਤਾ ਨਾ ਤੇ ਉਹਦੇ ਕੋਲੇ ਖਾਣ ਵਾਸਤੇ ਕੱਪੜੇ ਭੋਜਨ ਨਹੀਂ ਸੀ ਔਰ ਪਹਿਨਣ ਵਾਸਤੇ ਕੱਪੜੇ ਨਹੀਂ ਸੀ ਰਾਜੇ ਨੇ ਉਹਦੇ ਕੱਪੜੇ ਤੱਕ ਲਵਾ ਲਈ ਸੀ ਕਹਿੰਦਾ ਇਹ ਰਾਜ ਦੇ ਕੱਪੜੇ ਆ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੱਡੀਆਂ ਖੋਲ੍ਹਦੀਆਂ ਨਾ ਜਦੋਂ ਜੇ세ਦਾਰਾਂ ਨੂੰ ਲਾਉਂਦੀ ਹੈ ਉਹ ਤਾਂ ਗੱਡੀਆਂ ਹੀ ਖਾਉਂਦੀ ਹੈ ਉਹ ਰਾਜੇ ਨੇ ਕੱਪੜੇ ਲਵਾ ਲਈ ਸੀ ਮੈਨੂੰ ਇਸ ਗੱਲ ਦਾ ਪਤਾ ਸੀ ਇਸ ਕਰਕੇ ਮੈਂ ਅਹੁਦੇ ਤੋਂ ਬਰਖਾਸਤੀ ਤੋਂ 1.5 ਮਹੀਨਾ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਗੱਡੀਆਂ ਛੜਤੀਆਂ ਸੀ ਮੈਨੂੰ ਪਤਾ ਸੀ ਐਦਾਂ ਕਰਦੇ ਹੁੰਦੇ ਆ ਰਾਜੇ ਨੇ ਉਹਨੂੰ ਬਰਖਾਸਤ ਕਰਤਾ ਉਹਦੇ ਕੱਪੜੇ ਵੀ ਲਵਾ ਲੇ ਤੇ ਜਦੋਂ ਕੱਪੜੇ ਲਵਾ ਲੇ ਨਾ ਤੇ ਉਹ ਤੁਰਿਆ ਜਾਂਦਾ ਸੀ ਤੇ ਇੱਕ ਦਰਖਤ ਥੱਲੇ ਖੜੋ ਕੇ ਉਹਨੇ ਪ੍ਰਭੂ ਦੇ ਅੱਗੇ ਅਰਦਾਸ ਕੀਤੀ ਪਤਾ ਕੀ ਲਫ਼ਜ਼ ਕਹਿੰਦਾ ਹੈ ਅਰਦਾਸ ਦੇ ਵਿੱਚ ਵੈਸੇ ਰਾਜੇ ਦੀ ਚਾਤਰੀ ਬਹੁਤ ਕੀਤੀ ਸੀ ਉਹਨੇ ਪਰ ਜਦੋਂ ਸਿਧਾਂਤ ਤੇ ਰਾਜੇ ਦੇ ਦਰਮਿਆਨ ਗੱਲ ਆ ਗਈ ਉਦੋਂ ਸਿਧਾਂਤ ਨਾਲ ਖੜ ਗਿਆ ਰਾਜੇ ਨੂੰ ਛੱਡ ਗਿਆ ਵੈਸੇ ਉਹਨੇ ਰਾਜੇ ਦਾ ਬਹੁਤ ਜ਼ਿਆਦਾ ਜਿਹੜਾ ਸੇਵਾ ਕੀਤੀ ਸੀ ਤੇ ਉਹ ਫਿਰ ਈਸ਼ਵਰ ਨੂੰ ਕਹਿੰਦਾ ਹੈ ਅਕਾਲ ਪੁਰਖ ਨੂੰ ਕਹਿੰਦਾ ਹੈ ਕਹਿੰਦਾ ਹੇ ਅਕਾਲ ਪੁਰਖ ਹੇ ਪ੍ਰਭੂ ਕਹਿੰਦਾ ਮੈਂ ਰਾਜੇ ਦੀ ਚੱਕਰੀ ਕੀਤੀ ਤੇ ਅੱਜ ਦੇਖੋ ਕਹਿੰਦੇ ਰਾਜੇ ਨੇ ਮੈਨੂੰ ਨੰਗਾ ਕਰਤਾ ਮੇਰੇ ਕੋਲੇ ਖਾਣ ਲਈ ਵੀ ਕੁਝ ਨਹੀਂ ਹੈ ਜਿੰਨੀ ਚੱਕਰੀ ਮੈਂ ਰਾਜੇ ਦੀ ਕੀਤੀ ਹੈ ਜੇ ਕਿਤੇ 25 ਪੈਸੇ ਵਿੱਚ ਤੇਰੀ ਚੱਕਰੀ ਕੀਤੀ ਹੁੰਦੀ ਨਾ ਤੇ ਘੱਟੋ-ਘੱਟ ਤੂੰ ਮੈਨੂੰ ਨੰਗਾ ਨਹੀਂ ਸੀ ਕਰਨਾ ਤੂੰ ਮੈਨੂੰ ਨੰਗਾ ਨਹੀਂ ਸੀ ਕਰਨਾ ਔਰ ਇਹ ਜਿਹੜੀ ਕਹਾਣੀ ਹੈ ਸਾਡੇ ਲਈ ਬੜੀ ਸਬਕਦਾਇਕ ਹੈ ਇਹਨਾਂ ਨੇ ਇੱਜ਼ਤ ਰੋਲਣ ਦਾ ਯਤਨ ਕੀਤਾ ਪੱਤ ਰੋਲਣ ਦਾ ਯਤਨ ਕੀਤਾ ਆਉਦੇ ਨਹੀਂ ਖੋਏ ਇੱਜ਼ਤ ਰੋਲਣ ਦਾ ਯਤਨ ਕੀਤਾ ਭਗੌੜੇ ਦਲ ਨੇ ਪਰ ਉਸ ਅਕਾਲ ਪੁਰਖ ਨੇ ਇੱਜ਼ਤ ਰੱਖੀ ਪੱਤ ਰੱਖੀ ਔਰ ਅੱਜ ਤੁਹਾਡੇ ਵਿੱਚ ਅਸੀਂ ਖੜੋਂਣ ਜੋਗੇ ਆ ਇਹ ਉਸ ਅਕਾਲ ਪੁਰਖ ਨੇ ਇੱਜ਼ਤ ਰੱਖੀ ਐ ਪੱਤ ਰੱਖੀ ਐ ਔਰ ਸੱਚ ਜਾਣਿਓ ਜਿਹਦੀ ਪੱਤ ਅਕਾਲ ਪੁਰਖ ਰੱਖਦਾ ਨਾ ਅਕਾਲ ਪੁਰਖ ਭਗਵਾਨ ਰੱਖਦਾ ਪ੍ਰਭੂ ਰੱਖਦਾ ਇਹ ਦੁਨੀਆ ਦੇ ਭਗੌੜੇ ਛਗੌੜੇ ਉਹਦੀ ਇੱਜ਼ਤ ਨੂੰ ਰੋਲ ਨਹੀਂ ਸਕਦੇ ਐ ਇੱਜ਼ਤ ਨਹੀਂ ਰੋਲ ਲੈ ਸਕਦੇ ਐ ਇਸ ਕਰਕੇ ਸਾਧ ਸੰਗਤ ਜੀ ਅਸੀਂ ਆਪਣੀਆਂ ਸੰਸਥਾਵਾਂ ਨੂੰ ਮਜ਼ਬੂਤ ਕਰਨਾ ਹੈ ਆ ਬੈਠੇ ਨੇ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਮੈਂਬਰ ਸਾਹਿਬਾਨ ਅਸੀਂ ਪੁਨਰ ਸੁਰਜੀਤੀ ਕਰ ਰਹੇ ਗੁਰਬਾਣੀ ਇੱਕ ਕੁਐਸਚਨ ਪੁੱਟ ਕਰਦੀ ਐ ਦੁਨੀਆ ਦੇ ਵਿੱਚ ਜਿੰਨੇ ਵੀ ਧਰਮ ਐ ਜਾ ਜਿੰਨੀਆਂ ਵੀ ਵਿਚਾਰਧਾਰਾਵਾਂ ਹੈ ਚਾਹੇ ਉਹ ਨਾਸਤਕੀ ਹੈ ਲੇਕਿਨ ਇੱਕ ਗੱਲ ਦੇ ਉਤੇ ਸਾਰੀਆਂ ਸਹਿਮਤ ਹੈ ਪਤਾ ਹੈ ਉਹ ਕਿਹੜੀ ਗੱਲ ਹੈ ਉਹ ਗੱਲ ਹੈ ਵੀ ਇਨਸਾਨ ਜਿਹੜਾ ਹੈ ਉਹ ਸਰਵੋਪਰੀ ਹੈ ਸਰਵੋਤਮ ਹੈ ਨਾਸਤਕ ਵੀ ਕਹਿੰਦੇ ਕਿ ਮਨੁੱਖ ਜਿਹੜਾ ਹੈ ਉਹ ਸਭ ਜੁਨੀਆਂ ਦਾ ਸਰਦਾਰ ਹੈ ਔਰ ਬਾਣੀ ਨੇ ਤਾਂ ਕਿਹਾ ਹੀ ਹੈ ਅਵਰ ਜੋਰ ਅਵਰ ਜੋਨ ਤੇਰੀ ਪਨਹਾਰੀ ਇਸ ਧਰਤੀ ਮਹਿ ਤੇਰੀ ਸਿਕਦਾਰੀ ਔਰ ਮਨੁੱਖ ਨੂੰ ਸਰਦਾਰ ਬਣਾਇਆ ਆਕਾਲ ਪੁਰਖ ਨੇ ਕਿਸ ਲਈ ਬਣਾਇਆ ਇਹ ਸਵਾਲ ਕਰਦਾ ਧਰਮ ਇਹ ਸਵਾਲ ਕਰਦੀ ਹੈ ਬਾਣੀ ਕਿਸ ਲਈ ਬਣਾਇਆ ਸਰਮੌਰ ਕੀ ਖਾਣ ਵਾਸਤੇ ਬਣਾਇਆ ਜੇ ਖਾਣ ਵਾਸਤੇ ਸਰਮੌਰ ਬਣਾਇਆ ਫਿਰ ਤਾਂ ਬਾਕੀ ਜੂਨੀਆਂ ਵੀ ਖਾਂਦੀਆਂ ਕੁੱਤੇ ਬਿੱਲੇ ਵੀ ਖਾਂਦੇ ਕੀ ਮਨੁੱਖ ਇਸ ਕਰਕੇ ਸਰਮੌਰ ਹੈ ਕਿ ਘਰ ਬਣਾ ਕੇ ਰਹਿੰਦਾ ਜਿਹਨੂੰ ਆਕਾਲ ਪੁਰਖ ਨੇ ਜਿਉਂ ਜੀ ਸਮਰੱਥਾ ਦਿੱਤੀ ਆ ਉਹ ਉਹਦੇ ਮੁਤਾਬਕ ਘਰ ਬਣਾਉਂਦਾ ਕੋਈ ਝੁੱਗੀ 'ਚ ਰਹਿੰਦਾ ਕੋਈ ਕੱਚੇ ਕੋਠੇ 'ਚ ਰਹਿੰਦਾ ਕੋਈ ਪੱਕੇ ਮਕਾਨ ਚ ਰਹਿੰਦਾ ਕੋਈ ਕੋਠੀ ਪਾਲ ਲੈਂਦਾ ਕੋਈ ਬੰਗਲਾ ਪਾਲ ਲੈਂਦਾ ਕੋਈ ਮਹਿਲ ਪਾਲ ਲੈਂਦਾ ਜੀ ਜੀ ਅਕਾਲ ਪੁਰਖ ਨੇ ਜਿਹਨੂੰ ਸਮਰੱਥਾ ਦਿੱਤੀ ਹੈ ਨਾ ਉਹ ਉਹੋ ਜਿਹਾ ਘਰ ਬਣਾਉਂਦਾ ਕਿਸੇ ਨੂੰ ਉਹ ਖੁੱਡਾ ਬਣਾਉਣ ਦੀ ਸਮਰੱਥਾ ਦਿੱਤੀ ਹੈ ਉਹ ਖੁੱਡੇ ਚ ਰਹਿੰਦਾ ਕਿਸੇ ਨੂੰ ਆਲਣਾ ਬਣਾਉਣ ਦੀ ਸਮਰੱਥਾ ਦਿੱਤੀ ਹੈ ਉਹ ਆਲਣੇ ਚ ਰਹਿੰਦਾ ਕਿਸੇ ਨੂੰ ਘੁਰਨਾ ਬਣਾਉਣ ਦੀ ਸਮਰੱਥਾ ਦਿੱਤੀ ਹੈ ਉਹ ਘੁਰਨੇ ਚ ਰਹਿੰਦਾ ਸਾਰੇ ਜਾਨਵਰ ਆਪਣੇ ਆਪਣੀ ਸਮਰੱਥਾ ਦੇ ਮੁਤਾਬਕ ਜੋ ਭਗਵਾਨ ਨੇ ਈਸ਼ਵਰ ਨੇ ਦਿੱਤੀ ਹੈ ਉਹਦੇ ਮੁਤਾਬਕ ਹੋ ਰਹਿੰਦੇ ਨੇ ਜਿਹੜਾ ਆਪਣਾ ਵੱਖਰਾ ਆਲਣਾ ਬਣਾਉਂਦਾ ਜਿਹੜਾ ਆਪਾਂ ਖੂਬਸੂਰਤ ਗਣਦੇ ਕੀ ਮਨੁੱਖ ਇਸ ਕਰਕੇ ਸ਼ਰਮਾਉ ਰਿਹਾ ਕਿ ਉਹ ਬੱਚੇ ਜਨਮਾ ਕਿਹੜੀ ਜੋਨ ਹੈ ਜਿਹੜੀ ਬੱਚੇ ਨਹੀਂ ਜਨਮ ਲੈਂਦੀ ਬੱਚਿਆਂ ਨੂੰ ਜਨਮ ਨਹੀਂ ਦਿੰਦੀ ਪਸ਼ੂ ਪੰਛੀ ਪੇੜ ਪੌਦੇ ਕੀੜ ਮਕੌੜੇ ਸਾਰੇ ਜਨਮ ਲੈਂਦੇ ਆ ਫਿਰ ਸਵਾਲ ਪੈਦਾ ਹੁੰਦਾ ਹੈ ਕਿ ਮਨੁੱਖ ਸ਼ਰਮਾਉ ਰਿਹਾ ਕਿਹੜੀ ਗੱਲੋਂ ਕਰ ਬਾਕੀ ਜੁਨੀਆਂ ਵੀ ਬਣਾਉਂਦੀਆਂ ਖਾਂਦਾ ਖਾਂਦੀਆਂ ਬਾਕੀ ਜੁਨੀਆਂ ਵੀ ਐ ਸਭ ਕੁਝ ਬਾਕੀ ਜੁਨੀਆਂ ਵੀ ਕਰਦੀਆਂ ਜੋ ਇਨਸਾਨ ਕਰਦਾ ਹੈ ਇਨਸਾਨ ਇਸ ਕਰਕੇ ਜਿਹੜਾ ਸ਼ਰਮੌਰ ਹੈ ਕਿਉਂਕਿ ਇਨਸਾਨ ਨੂੰ ਅਕਾਲ ਪੁਰਖ ਨੇ ਸਭ ਤੋਂ ਵੱਧ ਚੇਤਨਤਾ ਦਿੱਤੀ ਹੈ ਸਭ ਤੋਂ ਵੱਧ ਚੇਤਨਤਾ ਤੇ ਜੇ ਮਨੁੱਖ ਉਹਦਾ ਉਪਯੋਗ ਨਹੀਂ ਕਰਦਾ ਤੇ ਬਾਣੀ ਦੇ ਵਿੱਚ ਫਿਰ ਉਹਦੇ ਲਈ ਇੱਕ ਪੰਗਤੀ ਲਿਖੀ ਹੈ ਮਹਾਰਾਜ ਕਹਿੰਦੇ ਕਰਤੂਤ ਪਸ਼ੂ ਕੀ ਮਾਨਸ ਜਾਤ ਕਿ ਕਰਮ ਪਸ਼ੂਆਂ ਵਾਲੀ ਹੈ ਜਾਤ ਹੀ ਮਨੁੱਖ ਦੀ ਹੈ ਜਾਤੀ ਮਨੁੱਖ ਦੀ ਹੈ ਇਸੇ ਤਰ੍ਹਾਂ ਹੀ ਜਿਹੜਾ ਰਾਜ ਹੈ ਕਿ ਕਿਸ ਲਈ ਪ੍ਰਾਪਤ ਕਰਨ ਦਾ ਯਤਨ ਕਰਦਾ ਹੈ ਮਨੁੱਖ ਕਿ ਐਸ਼ ਆਰਾਮ ਕਰਨ ਦੇ ਲਈ ਐਸ਼ ਆਰਾਮ ਤਾਂ ਪੈਸੇ ਦੇ ਨਾਲ ਕੀਤੀ ਜਾ ਸਕਦੀ ਹੈ سرمایہਦਾਰ ਵੀ ਕਰਦੇ ਨੇ ਜਿਹਦੇ ਕੋਲੇ ਪੈਸਾ ਉਹ ਵੀ ਐਸ਼ ਆਰਾਮ ਦੀ ਜ਼ਿੰਦਗੀ ਚ ਆਉਂਦੇ ਨੇ ਰਾਜ ਜਿਹੜਾ ਰਾਜ ਇਹ ਇਸ ਲਈ ਹਾਸਲ ਕਰਨ ਦਾ ਯਤਨ ਕੀਤਾ ਜਾਂਦਾ ਹੈ ਕਿ ਅਸੀਂ ਰਾਜ ਲੈ ਕੇ ਮਨੁੱਖਤਾ ਦਾ ਭਲਾ ਕਰਨਾ ਹੈ ਖੇਤਰ ਦਾ ਭਲਾ ਕਰਨਾ ਹੈ ਅਸੀਂ ਸੇਵਾ ਦੇ ਕਾਰਜ ਵਿੱਚ ਉਤਰਨਾ ਹੈ ਫੇਰ ਤਾਂ ਰਾਜ ਹੈ ਸਾਡੇ ਲਈ ਬਹੁਤ ਉਤਮ ਜਿਵੇਂ ਸੰਖਿਆ ਹੁੰਦਾ ਨਾ ਸੰਖਿਆ ਜੇ ਕੱਚਾ ਖਾ ਲਈਏ ਤੇ ਮਾਰ ਦਿੰਦਾ ਪਾਰਾ ਜਿਹੜਾ ਕੱਚਾ ਨਿਗਲ ਲਈਏ ਤੇ ਮਾਰ ਦਿੰਦਾ ਤੇ ਬੈਦ ਉਸੇ ਸੰਖਿਏ ਨੂੰ ਉਸੇ ਪਾਰੇ ਨੂੰ ਜਦੋਂ ਮਾਰ ਕੇ ਤੇ ਦਵਾਈ ਬਣਾ ਦਿੰਦੇ ਆ ਫਿਰ ਉਹ ਇਲਾਜ ਕਰਦੀ ਬਸ ਇਹ ਸਮਝ ਲਓ ਕਿ ਰਾਜ ਜਿਹੜਾ ਹੈ ਇਹ ਕੱਚੇ ਪਾਰੇ ਦੀ ਤਰ੍ਹਾਂ ਹੈ ਜਿਨੇ ਲੀਡਰਸ਼ਿਪ ਬੈਠੀ ਹੈ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਰਾਜ ਕੱਚੇ ਪਾਰੇ ਦੀ ਤਰ੍ਹਾਂ ਹੈ ਸੰਖੇ ਦੀ ਤਰ੍ਹਾਂ ਜੇ ਇਹਦਾ ਇਸਤੇਮਾਲ ਮਨੁੱਖਤਾ ਦੀ ਸੇਵਾ ਲਈ ਕੀਤਾ ਜਾਂਦਾ ਹੈ ਤੇ ਇਹ ਰਾਜ ਤਾਰ ਦਿੰਦਾ ਹੈ ਤੇ ਜੇ ਰਾਜ ਦਾ ਇਸਤੇਮਾਲ ਮਨੁੱਖਤਾ ਦੇ ਘਾਣ ਦੇ ਲਈ ਕੀਤਾ ਜਾਂਦਾ ਹੈ ਤੇ ਇਹ ਰਾਜ ਪੁਸ਼ਤਾਂ ਤੱਕ ਪੁਲਾਂ ਤੱਕ ਗਾਲ ਦਿੰਦਾ ਹੈ ਇਹ ਗੱਲ ਚਿੱਤੇ ਰੱਖਿਓ ਜੇ ਪੁਲਾਂ ਗਲ ਜਾਂਦੀਆਂ ਨੇ ਔਰੰਗਜ਼ੇਬ ਦੀਆਂ ਗਲੀਆਂ ਨੇ ਜਹਾਂਗੀਰ ਦੀਆਂ ਗਲੀਆਂ ਨੇ ਜਿਹੜਾ ਵੀ ਰਾਜ ਸ਼ਾਹੀ ਪ੍ਰਾਪਤ ਕਰਕੇ ਉਹ ਉਪਦਰਭ ਮਚਾਉਂਦਾ ਹੈ ਬੰਡੀਆਂ ਪਾਉਂਦਾ ਹੈ ਕਤਲੋਗਾਰਤ ਮਚਾਉਂਦਾ ਹੈ ਨਫ਼ਰਤ ਫਲਾਉਂਦਾ ਹੈ ਇਨਸਾਨ ਇਨਸਾਨ ਦੇ ਵਿਚਕਾਰ ਪਾੜਾ ਪਾਉਂਦਾ ਹੈ ਉਹਦਾ ਹਸ਼ਰ ਜਿਹੜਾ ਹੈ ਉਹ ਬਹੁਤ ਬੁਰਾ ਹੁੰਦਾ ਹੈ ਇੱਕ ਸਮਾਂ ਸੀ ਇੰਗਲੈਂਡ ਨੇ ਦੁਨੀਆ ਤੇ ਰਾਜ ਕੀਤਾ ਇੱਕ ਸਮਾਂ ਸੀ ਇੰਗਲੈਂਡ ਨੇ ਦੁਨੀਆ ਤੇ ਰਾਜ ਕੀਤਾ ਔਰ ਬੜੇ ਘਟਿਆ ਢੰਗ ਦੇ ਨਾਲ ਕੀਤਾ ਫੁੱਟ ਪਾ ਕੇ ਰਾਜ ਕੀਤਾ ਹਿੰਦੂ ਨੂੰ ਮੁਸਲਮਾਨ ਦੇ ਨਾਲ ਮੁਸਲਮਾਨ ਨੂੰ ਹਿੰਦੂ ਦੇ ਨਾਲ ਲੜਾ ਕੇ ਰਾਜ ਜਿਹੜਾ ਉਹ ਕੀਤਾ ਔਰ ਅੱਜ ਇੰਗਲੈਂਡ ਦੇ ਵਿੱਚ ਕੀ ਹੈ ਆਉਣ ਵਾਲੇ ਕਿਸ ਕਿਸਮ ਦਾ ਉੱਥੇ ਡੈਮੋਗ੍ਰਾਫი ਜਿਹੜਾ ਇੰਗਲੈਂਡ ਦਾ ਚੇਂਜ ਹੋ ਰਿਹਾ ਨਾ ਉਸ ਹਿਸਾਬ ਦੇ ਨਾਲ 20 ਸਾਲਾਂ 25 ਸਾਲਾਂ ਨੂੰ ਦੇਖਿਓ ਕਿ ਉਹਦਾ ਹਸ਼ਰ ਕੀ ਹੋਣਾ ਤਖਤ ਮਿਟ ਜਾਂਦੇ ਨੇ ਰਾਜ ਮਿਟ ਜਾਂਦੇ ਨੇ ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਪਾਰਟੀ ਸੀ ਜਿਹਦੇ ਰਾਜ ਨੂੰ ਪ੍ਰਾਪਤ ਕਰਨ ਦਾ ਮਕਸਦ ਜਿਹੜਾ ਹੈ ਉਹ ਲੋਕ ਹਿੱਤ ਹੁੰਦਾ ਸੀ ਲੋਕ ਹਿੱਤ ਲੈਕਿਨ ਅੱਜ ਅੱਜ ਜਿਹੜਾ ਇਹ ਪਗੋੜਾ ਦਾਲ ਹੈ ਇਹਦਾ ਰਾਜ ਪ੍ਰਾਪਤ ਕਰਨ ਦਾ ਮਕਸਦ ਜਿਹੜਾ ਹੈ ਉਹ ਕੇਵਲ ਤੇ ਕੇਵਲ ਰੇਤੇ ਚੋਰੀ ਕਰਨੇ ਬਚਰੀਆਂ ਚੋਰੀ ਕਰਨੀਆਂ ਪਤਾ ਨਹੀਂ ਕਿੱਥੇ ਕਿੱਥੇ ਬਿਜ਼ਨਸ ਖੜੇ ਕਰਨੇ ਇਹ ਬਣ ਗਿਆ ਇਹ ਰਾਜ ਦਾ ਮਕਸਦ ਨਹੀਂ ਹੈ ਤੇ ਜੇ ਰਾਜ ਲੈ ਕੇ ਉਹੀ ਕੁਝ ਕਰਨਾ ਫਿਰ ਐਸੇ ਰਾਜ ਦੀ ਕੋਈ ਲੋੜ ਨਹੀਂ ਫਿਰ ਅਸੀਂ ਸੇਵਾਦਾਰੀ ਚੰਗੇ ਹਾਂ ਰਾਜ ਤਾਂ ਅਸੀਂ ਲੈਣੇ ਤਾਂ ਕਿ ਅਸੀਂ ਆਪਣੀ ਸਟੇਟ ਸਾਡੀ ਸਟੇਟ ਕਿਹੜੀ ਹੈ ਪੰਜਾਬ ਤੇ ਅੱਜ ਪੰਜਾਬ ਦੇ ਹਾਲਾਤ ਕਿਹੋ ਜਿਹੇ ਬਣ ਚੁੱਕੇ ਨੇ ਇਹ ਦੱਸਣ ਦੀ ਲੋੜ ਨਹੀਂ ਹੈ ਇੱਥੇ ਬਹੁਤ ਗੰਗਾਲੀ ਛਾ ਗਈ ਹੈ ਬਹੁਤ ਗੰਗਾਲੀ ਤੇ ਜੇ ਰਾਜ ਲੈ ਕੇ ਅਸੀਂ ਪੰਜਾਬ ਨੂੰ ਮੌਜੂਦਾ ਸਮੱਸਿਆਵਾਂ ਦੇ ਵਿੱਚੋਂ ਕੱਢਣਾ ਹੈ ਜੇ ਅਸੀਂ ਰਾਜ ਲੈ ਕੇ ਇੱਥੇ ਭਾਈ ਚਾਰਕ ਜਿਹੜੀ ਆ ਉਹ ਇਕਤਾ ਇਤਫਾਕ ਪੈਦਾ ਕਰਨਾ ਹੈ ਤੇ ਇਹਦੇ ਲਈ ਯਤਨ ਕਰਨਾ ਚਾਹੀਦਾ ਹੈ ਨਹੀਂ ਤਾਂ ਖਹਿੜਾ ਛੱਡ ਦੇਣਾ ਚਾਹੀਦਾ ਇਸ ਕਰਕੇ ਸਾਧ ਸੰਗਤ ਮੇਰਾ ਪਗੌੜਿਆਂ ਦਾ ਜਿਹੜਾ ਪ੍ਰਧਾਨ ਹੁਣ ਬਣਿਆ ਉਹਦੇ ਨਾਲ ਕਿੱਥੋਂ ਫਰਕ ਪਿਆ ਹੋਲੇ ਮਹੱਲੇ ਦੀ ਆਨੰਦਪੁਰ ਸਾਹਿਬ ਦੀ ਸਟੇਜ ਤੋਂ ਮੈਂ ਇਹੋ ਹੀ ਕਿਹਾ ਸੀ ਕਿ ਸ਼ਰੋਮਣੀ ਅਕਾਲੀ ਦਲ ਕਿਰਤੀਆਂ ਤੇ ਮਜ਼ਦੂਰਾਂ ਦੀ ਪਾਰਟੀ ਆ ਸਰਮਾਇਦਾਰਾਂ ਦੀ ਪਾਰਟੀ ਨਹੀਂ ਕੋਈ ਸਮਾਂ ਹੁੰਦਾ ਸੀ ਮੈਂ ਵੇਖਿਆ ਜਥੇਦਾਰ ਗੁਰਚੰਨ ਸਿੰਘ ਜੀ ਟੋੜਾ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀ ਤੇ ਐਡਜੈਕਟਿਵ ਦੀਆਂ ਮੀਟਿੰਗਾਂ ਘਾਹ ਦੇ ਉੱਤੇ ਪਾਰਕ ਦੇ ਵਿੱਚ ਘਾਹ ਦੇ ਉੱਤੇ ਬੈਠ ਕੇ ਕਰਕੇ ਤੁਰ ਜਾਇਆ ਕਰਦੇ ਸੀ ਚਾਹ ਦਾ ਕੱਪ ਪੀ ਕੇ ਤੇ ਹੁਣ ਲਗਜ਼ਰੀ ਹੋਟਲਾਂ ਦੇ ਵਿੱਚ ਫਾਈਵ ਸਟਾਰ ਹੋਟਲਾਂ 'ਚ ਮੀਟਿੰਗਾਂ ਹੁੰਦੀਆਂ ਫੇਰ ਕਹਿੰਦੇ ਖਰਚੇ ਬਹੁਤ ਐ ਜੀ ਇਕੱਲਾ ਸੁਖਬੀਰ ਸਿੰਘ ਬਾਦਲੀ ਪੂਰੇ ਕਰ ਸਕਦਾ ਹੋਰ ਕੋਈ ਕਰ ਹੀ ਨਹੀਂ ਸਕਦਾ ਇਹ ਕਿਸਾਨਾਂ ਕਿਰਤਿਆਂ ਮਜ਼ਦੂਰਾਂ ਦੀ ਪਾਰਟੀ ਐ ਇਹ ਸਧਾਰਨ ਲੋਕਾਂ ਦੀ ਪਾਰਟੀ ਐ ਔਰ ਸਧਾਰਨ ਲੋਕਾਂ ਦੀ ਪਾਰਟੀ ਹੀ ਜਿਹੜਾ ਹੈ ਉਹ ਆਪਾਂ ਇਸ ਨੂੰ ਬਣਾਉਣਾ ਔਰ ਉਹਦੇ ਲਈ ਇਹ ਪੰਜ ਮੈਂਬਰੀ ਕਮੇਟੀ ਜਿਹੜੀ ਐ ਉਹ ਕਠਿਤ ਕੀਤੀ ਐ ਔਰ ਉਹਦੇ ਲਈ ਆਪਾਂ ਸਾਰਿਆਂ ਨੇ ਪੰਜ ਮੈਂਬਰੀ ਕਮੇਟੀ ਨੂੰ ਸਹਿਯੋਗ ਵੀ ਦੇਣਾ ਸਾਥ ਸੰਗਤ ਜੀ ਔਰ ਮੈਂ ਫੇਰ ਅਕਾਲ ਪੁਰਖੇ ਕੇ ਅਰਦਾਸ ਕਰਦਾਏ ਕਿ ਅਸੀਂ ਐਸੀ ਪਾਰਟੀ ਸਿਰਜਣ ਦੇ ਵਿੱਚ ਕਾਮਯਾਬ ਹੋਈਏ ਜਿਹੜੀ ਪੰਜਾਬ ਦੇ ਬਾਰੇ ਸੋਚ ਸਕੇ ਪੰਜਾਬੀਅਤ ਦੇ ਬਾਰੇ ਸੋਚ ਸਕੇ ਇਹ ਮੈਂ ਸ਼ਬਦ ਕਹਿੰਦਾ ਆਪ ਜੀ ਦਾ ਔਰ ਮੰਚ ਦੇ ਉੱਤੇ ਬਿਰਾਜਮਾਨ ਜਿੰਨੇ ਵੀ ਆਗੂ ਨੇ ਸਪੈਸ਼ਲ ਤੌਰ ਦੇ ਉੱਤੇ ਮੈਂ ਸਰਦਾਰ ਸੁਰਿੰਦਰ ਸਿੰਘ ਜੀ ਭੁੱਲੇ ਰਾਠਾ ਜਿਨ੍ਹਾਂ ਨੇ ਅਰੇਂਜਮੈਂਟ ਕੀਤਾ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ